ਹਾਂਜੀ ਕਿਸਾਨ ਭਰਾਓ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਣਕ ਦੇ ਪੀਲੇਪਨ ਬਾਰੇ। ਸੋ ਕਿਸਾਨ ਦੀ ਵੱਡੀ ਚਿੰਤਾ ਹੁੰਦੀ ਹੈ ਜੇਕਰ ਕਣਕ ਪੀਲੀ ਹੋ ਜਾਵੇ, ਸੋ ਉਸ ਨੂੰ ਠੀਕ ਕਰਨ ਦੇ ਲਈ ਕਿਸਾਨ ਵੱਖ-ਵੱਖ ਤਰ੍ਹਾਂ ਦੇ ਤਰੀਕੇ ਅਜ਼ਮਾਉਂਦਾ ਹੈ। ਸੋ ਦੋ ਤਿੰਨ ਕਾਰਨ ਹੁੰਦੇ ਆ ਕਣਕ ਪੀਲੀ ਹੋਣ ਦੇ, ਜਿਵੇਂ ਕਿ ਭਾਰੇ ਪਾਣੀ ਲੱਗਣ ਦੇ ਨਾਲ ਡਾਕਰ ਜ਼ਮੀਨਾਂ ਦੇ ਵਿੱਚ ਕਣਕ ਪੀਲੀ ਹੋ ਜਾਂਦੀ ਆ, ਭਾਵੇਂ ਨਦੀਨ ਨਾਸ਼ਕ ਦੀ ਵਰਤੋਂ ਕਰਨ ਦੇ ਨਾਲ ਕਣਕ ਪੀਲੀ ਹੋਈ ਹੋਵੇ। ਸੋ ਤੀਜਾ ਕਾਰਨ ਆ ਵੀਟ ਸੀਜ਼ਨ 2023-2024 ਦੇ ਵਿੱਚ ਇੱਕ ਇਹ ਵੀ ਸਮੱਸਿਆ ਆਈ ਆ ਕਿ ਸਟੈਮ ਬੋਰਰ, ਗੁਲਾਬੀ ਸੁੰਡੀ, ਜੋ ਤਣੇ ਦੇ ਵਿੱਚ ਜਾਂ ਗੋਭ ਦੇ ਵਿੱਚ ਇੱਕ ਸੁੰਡੀ ਬਣ ਰਹੀ ਆ, ਸੋ ਇਹ ਵੀ ਕਾਰਨ ਹੈ ਕਣਕ ਪੀਲੀ ਹੋਣ ਦਾ। ਸੋ ਕੋਸ਼ਿਸ਼ ਕਰੋ ਕਿ ਖੇਤ ਦੀ ਜਾਂਚ ਕੀਤੀ ਜਾਵੇ ਕਿ ਕਿਹੜਿਆਂ ਕਾਰਨਾਂ ਕਰਕੇ ਸਾਡੀ ਕਣਕ ਜਿਹੜੀ ਆ ਪੀਲੀ ਹੋ ਰਹੀ ਆ। ਸੋ ਇਹ ਨਾ ਹੋਵੇ ਕਿ ਰੋਗ ਕੁਝ ਹੋਰ ਅਤੇ ਇਲਾਜ ਕੁਝ ਹੋਰ ਹੋਣ ਵਾਲੀ ਗੱਲ ਬਣੀ ਜਾਵੇ। ਸੋ ਇਸ ਸੀਜ਼ਨ ਦੇ ਵਿੱਚ ਕਾਫੀ ਸਮੱਸਿਆ ਪਾਈ ਗਈ ਆ ਸੁੰਡੀ ਦੀ। ਸੋ ਜੇਕਰ ਆਪਾਂ ਪਾਸਿਓਂ ਖੜ੍ਹ ਕੇ ਵੇਖਦੇ ਹਾਂ ਤਾਂ ਕਣਕ ਇੱਕਦਮ ਪੀਲੀ ਦਿਖਾਈ ਦਿੰਦੀ ਆ। ਸੋ ਕਿਸਾਨ ਖਰਚਾ ਕਰਦਾ ਮੈਗਨੀਜ਼ ਭਾਰ 'ਤੇ, ਪਰੰਤੂ ਨੁਕਸ ਥੱਲੇ ਸੁੰਡੀ ਦਾ ਹੁੰਦਾ ਹੈ। ਸੋ ਉਸ ਦੀ ਜਾਂਚ ਕਰਨ ਦੇ ਲਈ ਵੈਸੇ ਤਾਂ ਹਰ ਇੱਕ ਕਿਸਾਨ ਨੂੰ ਪਤਾ ਹੀ ਆ, ਜੇਕਰ ਵੇਖਣਾ ਹੋਵੇ ਤਾਂ ਪੀਲੇ ਪੱਤੇ ਨੂੰ ਉੱਪਰ ਵੱਲ ਨੂੰ ਖਿੱਚ ਕੇ ਦੇਖੋ। ਜੇਕਰ ਪੱਤਾ ਆਸਾਨੀ ਨਾਲ ਉੱਪਰ ਆ ਰਿਹਾ ਹੈ, ਯਾਨੀ ਕਿ ਥੱਲਿਓਂ ਸੁੰਡੀ ਨੇ ਗੋਭ ਕੱਟੀ ਆ, ਤਾਂ ਤੁਸੀਂ ਉਸ ਦਾ ਸੁੰਡੀ ਦਾ ਇਲਾਜ ਕਰੋ, ਨਾ ਕਿ ਕੋਈ ਮੈਗਨੀਜ਼ ਭਾਰ ਦੀ ਸਪਰੇਅ ਕਰਕੇ ਆਪਣਾ ਖਰਚਾ ਵਧਾਓ। ਸੋ ਇਸ ਕਰਕੇ ਖੇਤ ਦੀ ਜਾਂਚ ਜ਼ਰੂਰ ਕਰੋ। ਬਾਕੀ ਅੱਜ ਦੀ ਤਰੀਕ ਵਿੱਚ ਵੇਖਿਆ ਜਾਵੇ ਤਾਂ ਸੁੰਡੀ ਦਾ ਲਗਭਗ ਜਿਹੜਾ ਅਟੈਕ ਸੀਗਾ ਉਹ ਕੰਟਰੋਲ ਹੋ ਚੁੱਕਾ ਹੈ, ਕਿਉਂਕਿ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਆ ਚੁੱਕੀ ਆ, ਜਿਵੇਂ ਕਿ ਠੰਡ ਦਾ ਜਿਹੜਾ ਦੌਰ ਆ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਹੈ। ਸੋ ਇਸ ਕਾਰਨ ਦੇ ਨਾਲ ਸੁੰਡੀ ਦਾ ਜਿਹੜਾ ਲਗਭਗ ਕੰਟਰੋਲ ਹੋ ਚੁੱਕਿਆ ਹੈ। ਰਹੀ ਗੱਲ ਕਿ ਭਾਰੇ ਪਾਣੀ ਲੱਗਣ ਦੇ ਨਾਲ ਜਾਂ ਫਿਰ ਨਦੀਨ ਨਾਸ਼ਕ ਦੀ ਵਰਤੋਂ ਕਰਨ ਦੇ ਨਾਲ ਜਿੱਥੇ ਕਣਕਾਂ ਪੀਲੀਆਂ ਹੋਈਆਂ, ਸੋ ਉਹਨਾਂ ਦੇ ਲਈ ਇੱਕ ਜ਼ਬਰਦਸਤ ਸਪਰੇਅ ਦੀ ਆਪਾਂ ਗੱਲ ਕਰਾਂਗੇ। ਸੋ ਉਸ ਤੋਂ ਪਹਿਲਾਂ ਆਪਾਂ ਇਹ ਗੱਲ ਕਰੀਏ ਕਿ ਕਿਸਾਨ ਮੈਗਨੀਜ਼ ਦੀ ਵਰਤੋਂ ਕਰਦਾ ਹੈ, ਬਹੁਤ ਵਧੀਆ ਹੈ। ਮੈਗਨੀਜ਼ ਕਣਕ ਦੇ ਲਈ ਇੱਕ ਜ਼ਰੂਰੀ ਤੱਤ ਆ, ਜਿਸ ਦੀ ਅਕਸਰ ਹੀ ਪੰਜਾਬ ਦੇ 80% ਇਲਾਕਿਆਂ ਦੇ ਵਿੱਚ ਘਾਟ ਆਉਂਦੀ ਹੈ। Manganese sulphate 30.5 ਵਾਲੇ ਦੀ ਜੋ ਸਪਰੇਅ ਕਰਦੇ ਆ ਕਿਸਾਨ। ਸੋ ਇਹਦੀ ਵਰਤੋਂ ਕਰਨ ਲੱਗੇ ਆਪਾਂ ਨੂੰ ਇੱਕ ਗੱਲ ਦਾ ਧਿਆਨ ਰੱਖਣਾ ਪੈਣਾ। ਮੈਂ ਅਕਸਰ ਦੇਖਦਾ ਹਾਂ ਕਿ ਕਿਸਾਨ ਮੈਗਨੀਜ਼ ਦੀ ਵਰਤੋਂ ਕਰਦੇ ਆ 2 ਕਿੱਲੋ ਪ੍ਰਤੀ ਏਕੜ, ਜਿਹਦੀ ਕਿ ਸਹੀ ਡੋਜ਼ 1 ਕਿੱਲੋ ਪ੍ਰਤੀ ਏਕੜ ਆ, ਪਰ ਨਹੀਂ, ਉਲਟ ਕਿਸਾਨ ਉਸ ਦੀ ਵਰਤੋਂ ਡਬਲ ਡੋਜ਼ ਕਰ ਰਹੇ ਆ ਅਤੇ ਪਾਣੀ ਲਗਾ ਰਹੇ ਆ 100 ਜਾਂ 125 ਲੀਟਰ। ਸੋ ਇਹ ਗੱਲ ਮੈਂ ਕਲੀਅਰ ਕਰ ਦੇਵਾਂ ਕਿ ਉਹਨੇ ਤੁਹਾਡਾ ਫਾਇਦਾ 1% ਵੀ ਨਹੀਂ ਕਰਨਾ, ਕਿਉਂਕਿ ਪਹਿਲੀ ਤਾਂ ਗੱਲ ਇਹ ਆ ਕਿ ਦਵਾਈ ਦੀ ਅਤੇ ਪਾਣੀ ਦਾ, ਸੋ ਦੋਵਾਂ ਦਾ ਤਾਲਮੇਲ ਹੋਣਾ ਜ਼ਰੂਰੀ ਆ। ਜੇਕਰ ਤੁਸੀਂ 1 ਕਿੱਲੋ ਇਹਦੀ ਥਾਂ 'ਤੇ ਵਰਤੋਂ ਕਰੋ 100 ਲੀਟਰ ਪਾਣੀ ਦੇ ਵਿੱਚ ਤਾਂ ਰਿਜ਼ਲਟ ਜ਼ਿਆਦਾ ਚੰਗੇ ਮਿਲਣਗੇ। ਉਸ ਦੇ ਉਲਟ ਜੇਕਰ 2 ਕਿੱਲੋ ਵਰਤੋਂ ਕਰਦੇ ਆ 100 ਲੀਟਰ ਪਾਣੀ ਦੇ ਵਿੱਚ ਤਾਂ ਤੁਹਾਨੂੰ ਰਿਜ਼ਲਟ ਬਿਲਕੁਲ ਵੀ ਨਹੀਂ ਮਿਲਣਾ। ਹੋ ਸਕਦਾ ਹੈ ਪੱਤਿਆਂ ਦੇ ਉੱਪਰ ਕੋਈ ਬਰਨਿੰਗ ਵੀ ਦਿਖਾਈ ਦੇਵੇ।
ਸੋ ਜੇਕਰ ਤੁਸੀਂ 2 ਕਿਲੋ ਵਰਤੋਂ ਕਰਨਾ ਚਾਹੁੰਦੇ ਆ, ਬੇਝਿਜਕ ਵਰਤੋਂ ਕਰੋ, ਪਰ ਉਸ ਦਾ ਪਾਣੀ ਵੀ ਉਹਦੇ ਡੋਜ਼ ਦੇ ਮੁਤਾਬਕ 200 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਲਾਓ। ਸੋ ਇਸ ਕਰਕੇ ਮੈਗਨੀਜ਼ ਦੀ ਵਰਤੋਂ ਕਰਦੇ ਸਮੇਂ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ। ਸੋ ਗੱਲ ਕਰਦੇ ਹਾਂ ਆਪਾਂ ਅੱਜ ਵਾਲੀ ਸਪਰੇਅ ਦੀ। ਕੋਈ ਬਾਹਲਾ ਮਹਿੰਗਾ ਸੌਦਾ ਨਹੀਂ, ਬਿਲਕੁਲ ਸਸਤਾ ਸੌਦਾ ਹੈ ਅਤੇ ਕੰਮ ਵੀ ਪੂਰੇ ਤਰੀਕੇ ਦੇ ਨਾਲ ਕਰੂਗੀ। ਸੋ ਆਪਾਂ ਵੇਖਦੇ ਹਾਂ ਕਿ ਜ਼ਿਆਦਾ ਪਾਣੀ ਲੱਗਣ ਦੇ ਨਾਲ ਜਾਂ ਫਿਰ ਨਦੀਨ ਨਾਸ਼ਕ ਦੀ ਵਰਤੋਂ ਕਰਨ ਦੇ ਨਾਲ ਜਿਹੜੀ ਆਪਣੀ ਫਸਲ ਆ ਉਹਦੇ ਵਿੱਚੋਂ ਕਲੋਰੋਫਿਲ ਜਿਹੜੀ ਆ ਉਹ ਡੈਮੇਜ ਹੋ ਜਾਂਦੀ ਆ, ਯਾਨੀ ਕਿ ਜਿਹੜਾ ਹਰਾਪਣ ਆ, ਲਚਕੀਲਾਪਣ ਆ, ਉਹ ਖਤਮ ਹੋ ਜਾਂਦਾ ਅਤੇ ਕਣਕ ਪੀਲੇਪਣ ਵਾਲੇ ਪਾਸੇ ਨੂੰ ਹੋ ਜਾਂਦੀ ਆ। ਸੋ ਕਲੋਰੋਫਿਲ ਡੈਮੇਜ ਹੋਣ ਦੇ ਬਾਅਦ ਜੋ ਵੀ ਬੂਟੇ ਨੇ ਖੁਰਾਕ ਅਪਟੇਕ ਕਰਨੀ ਆ, ਭਾਵੇਂ ਸੂਰਜ ਤੋਂ ਕਰਨੀ ਆ, ਭਾਵੇਂ ਸਪਰੇਅ ਦੇ ਰਾਹੀਂ ਕਰਨੀ ਆ, ਸੋ ਜੇਕਰ ਬੂਟੇ ਦੇ ਵਿੱਚ ਕਲੋਰੋਫਿਲ ਹੋਊ, ਹਰਾਪਨ ਹੋਊ, ਤੇ ਤਾਂ ਹੀ ਬੂਟੇ ਨੇ ਜਿਹੜੀ ਖੁਰਾਕ ਆਪਾਂ ਦੇਵਾਂਗੇ ਉਹ ਲਊ। ਸੋ ਕਲੋਰੋਫਿਲ ਨੂੰ ਬਰਕਰਾਰ ਰੱਖਣ ਦੇ ਲਈ ਆਪਾਂ ਅੱਜ ਦੀ ਸਪਰੇਅ ਦੀ ਵਰਤੋਂ ਕਰਨੀ ਆ। ਉਹ ਸਪਰੇਅ ਆ Magnesium sulphate. ਸੋ ਮੈਗਨੀਜ਼ ਅਤੇ ਮੈਗਨੀਸ਼ੀਅਮ, ਮੈਗਨੀਜ਼ ਇੱਕ ਵੱਖਰਾ ਤੱਤ ਹੈ, Magnesium sulphate ਇੱਕ ਵੱਖਰਾ ਤੱਤ ਆ, ਜੋ ਕਿ ਜਿਸ ਦਾ ਕੰਮ ਸਿਰਫ ਅਤੇ ਸਿਰਫ ਬੂਟੇ ਦੇ ਵਿੱਚ ਕਲੋਰੋਫਿਲ ਦੇਣਾ, ਬੂਟੇ ਦੇ ਵਿੱਚ ਹਰਾਪਨ ਦੇਣਾ। ਸੋ ਫੋਟੋ ਸਕਰੀਨ ਦੇ ਉੱਪਰ ਚੱਲ ਰਹੀ ਆ, ਜਿੱਥੇ ਮੈਗਨੀਸ਼ੀਅਮ ਦੀ ਘਾਟ ਆਉਂਦੀ ਆ ਉੱਥੇ ਇਹ ਲੱਛਣ ਵੀ ਤੁਹਾਨੂੰ ਦਿਖਾਈ ਦੇਣਗੇ। ਸੋ ਇਸੇ ਕਰਕੇ ਆਪਾਂ ਸਪਰੇਅ ਕਰਾਂਗੇ Magnesium sulphate ਦੀ। ਡੋਜ਼ ਪ੍ਰਤੀ ਏਕੜ 1 ਕਿਲੋ, ਪਾਣੀ 125 ਤੋਂ ਲੈ ਕੇ 150 ਲੀਟਰ ਪ੍ਰਤੀ ਏਕੜ ਪਾਣੀ। ਵਿੱਚ ਹੋਰ ਐਕਸਟਰਾ ਐਡ ਕੀ ਕਰਨਾ ਵਾ? ਯੂਰੀਆ। ਯੂਰੀਆ ਜੋ ਆਮ ਆਪਾਂ ਛਿੱਟੇ ਨਾਲ ਵਰਤਦੇ ਹਾਂ, 46% ਵਾਲੀ ਨਾਈਟ੍ਰੋਜਨ। ਸੋ ਉਹਨੂੰ ਘੋਲ ਲਓ, 1.5 ਤੋਂ 2 ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਪਾਂ ਇਹਦੇ ਵਿੱਚ ਐਡ ਕਰਨੀ ਆ ਯੂਰੀਆ। ਸੋ ਇਸ ਤੋਂ ਇਲਾਵਾ ਇਹਦੇ ਵਿੱਚ ਹੋਰ ਕੋਈ ਵੀ ਚੀਜ਼ ਆਪਾਂ ਐਡ ਨਹੀਂ ਕਰਦੇ। ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਮੈਗਨੀਜ਼ ਦੀ ਫਸਲ ਦੇ ਵਿੱਚ ਘਾਟ ਆ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਪਹਿਲਾਂ Magnesium sulphate ਪਲੱਸ ਯੂਰੀਆ ਇਹਦੀ ਸਪਰੇਅ ਕਰੋ, ਬੂਟੇ ਦੇ ਵਿੱਚ ਕਲੋਰੋਫਿਲ ਆਵੇ, ਬੂਟੇ ਦੇ ਵਿੱਚ ਹਰਾਪਣ ਆਵੇ, ਤਾਂ ਉਸ ਤੋਂ ਬਾਅਦ ਤੁਸੀਂ ਜੋ ਵੀ ਸਪਰੇਅ ਦੀ ਵਰਤੋਂ ਕਰਨੀ ਚਾਹੁੰਦੇ ਆ, ਭਾਵੇਂ ਮੈਗਨੀਜ਼, ਭਾਰ, ਜ਼ਿੰਕ, ਜੋ ਵੀ ਤੁਸੀਂ ਵਰਤੋਂ ਕਰਨੀ ਚਾਹੁੰਦੇ ਆ, ਸੋ ਉਹਦੀ ਵਰਤੋਂ ਉਸ ਤੋਂ ਬਾਅਦ ਕੀਤੀ ਜਾਵੇ, ਕਿਉਂਕਿ ਬੂਟੇ ਦੇ ਵਿੱਚ ਹਰਾਪਨ ਹੋਵੇਗਾ ਅਤੇ ਸਪਰੇਅ ਜਲਦੀ ਕੰਮ ਕਰੇਗੀ। ਦੋਸਤੋ, ਜੇ ਸਪਰੇਅ ਦੇ ਖਰਚੇ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਮਾਰਕੀਟ ਦੇ ਵਿੱਚੋਂ 40 ਤੋਂ ਲੈ ਕੇ 50 ਰੁਪਏ ਵਧੀਆ ਕਿਸੇ ਕੰਪਨੀ ਦਾ Magnesium sulphate ਮਿਲ ਜਾਣਾ ਅਤੇ ਪਲੱਸ 2 ਕਿਲੋ ਯੂਰੀਆ ਦਾ ਖਰਚਾ ਤਾਂ ਆਪਾਂ ਨੂੰ ਪਤਾ ਹੀ ਹੈ ਕੀ ਆਉਣਾ। ਸੋ ਲਗਭਗ ਤੁਹਾਡਾ 50 ਤੋਂ ਲੈ ਕੇ 60 ਰੁਪਏ ਦੇ ਵਿੱਚ ਇੱਕ ਵਧੀਆ ਜ਼ਬਰਦਸਤ ਸਪਰੇਅ ਹੋਊਗੀ, ਜੋ ਕਿ ਕਣਕ ਦੇ ਵਿੱਚ ਬਿਲਕੁਲ ਹਰਾਪਨ, ਬਿਲਕੁਲ ਕਾਲੀ ਸ਼ਾਹ ਕਣਕ ਨੂੰ ਕਰ ਦੇਵੇਗੀ। ਸੋ ਕਿੰਨੀ ਵੀ ਕਣਕ ਪੀਲੀ ਹੋਵੇ, ਜੇਕਰ ਤੁਸੀਂ ਇਹਦੀ ਇੱਕ ਸਪਰੇਅ ਕੀਤੀ ਤਾਂ ਰਿਜ਼ਲਟ ਤੁਹਾਨੂੰ 5 ਜਾਂ 6 ਦਿਨਾਂ ਦੇ ਵਿੱਚ ਪੂਰਾ ਦਿਖਾਈ ਦੇਵੇਗਾ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।